ਮੈਂ ਮਨਜੀਤ ਕੁਮਾਰ ਸ਼ਰਮਾ, ਕੋਆਰਡੀਨੇਟਰ ਪੰਜਾਬ ਕਾਂਗਰਸ ਕਮੇਟੀ, ਇੰਚਾਰਜ ਵਿਧਾਨ ਸਭਾ ਹਲਕਾ ਖੰਨਾ, ਆਪ ਜੀ ਦੇ ਪਹਿਲਾਂ ਤਾਂ ਚੈਨਲ ਦਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਸਾਨੂੰ ਸਾਰਿਆਂ ਦੇ ਸਮੇਂ-ਸਮੇਂ ਸਿਰ ਰੂਬਰੂ ਕਰਦੇ ਰਹਿੰਦੇ ਹੋ। ਭਖਦੇ ਮੁੱਦਿਆਂ ਦੇ ਉੱਤੇ ਜਿਹੜੀ ਵੀ ਕੋਈ ਸਮਾਜ ਦੀ ਗੱਲ ਕਰਨ ਵਾਲੀ ਹੈ, ਉਹ ਤੁਸੀਂ ਸਮਾਜ ਦੇ ਸਾਹਮਣੇ ਰੱਖਦੇ ਹੋ। ਤੁਹਾਡਾ ਮੈਂ ਇੱਕ ਵਾਰੀ ਫੇਰ ਧੰਨਵਾਦ ਕਰਦਾ ਹਾਂ। ਗੱਲ ਅੱਜ ਦੀ ਜਿਹੜੀ ਕਰਨ ਵਾਲੀ ਗੱਲ ਹੈਗੀ ਹੈ, ਦੇਖੋ, ਇੱਕ ਪਾਸੇ ਸਾਡੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜੀ ਨੇ ਤਿੰਨ ਰੁਪਏ ਯੂਨਿਟ ਬਿਜਲੀ ਸਸਤੀ ਕੀਤੀ ਸੀ। ਉਹ ਸਾਰੀ ਜਨਰਲ ਕੈਟਾਗਰੀ ਨੂੰ, ਸਾਰਿਆਂ ਨੂੰ, ਐਸਸੀ ਸਮਾਜ ਨੂੰ, ਸਾਰੇ ਸਮਾਜ ਨੂੰ, ਚਾਹੇ ਉਹ ਗਰੀਬ ਸੀ, ਚਾਹੇ ਉਹ ਕਿਸਾਨ ਸੀ, ਚਾਹੇ ਉਹ ਮਜ਼ਦੂਰ ਸੀ, ਸਾਰਿਆਂ ਨੂੰ ਉਹਦਾ ਬੈਨੀਫਿਟ ਮਿਲਿਆ। ਪਰ ਬੜੇ ਦੁੱਖ ਦੀ ਗੱਲ ਹੈ ਕਿ ਉਹ ਪਿਛਲੇ ਸਮੇਂ ਉਹ ਬੰਦ ਕਰਨ ਦਾ ਜਿਹੜਾ ਇਹਨਾਂ ਨੇ ਪੰਜਾਬ ਗੌਰਮੈਂਟ ਨੇ ਕੀਤਾ ਐਲਾਨ, ਬੜਾ ਦੁਖਦਾਈ ਗੱਲ ਹੈ, ਬਹੁਤ ਘਾਟੇ ਵਾਲਾ ਬਣ ਗਿਆ। ਜਿਹੜੀ ਇਹ ਤਿੰਨ ਸੌ ਯੂਨਿਟ ਬਿਜਲੀ ਮਾਫੀ ਦੀ ਗੱਲਾਂ ਕਰਦੇ ਨੇ, ਇੱਕ ਯੂਨਿਟ ਵੀ ਉੱਪਰ ਟੱਪ ਗਈ ਜੇ ਕਿਸੇ ਦੀ, ਤਾਂ ਸਾਰਾ ਕਿੱਡਾ ਕਿੱਡਾ ਵੱਡਾ ਬਿੱਲ ਆ ਜਾਂਦਾ ਹੈ। ਮੈਂ ਇਹ ਨਹੀਂ ਗੱਲ ਕਹਿੰਦਾ ਵੀ ਕਿਸੇ ਦਾ ਇਹਦੇ 'ਚ ਹੋ ਸਕਦਾ ਬਹੁਤ ਲੋਕਾਂ ਦਾ ਫਾਇਦਾ ਵੀ ਹੋ ਰਿਹਾ ਹੋਊਗਾ, ਪਰ ਜਨਰਲ ਸੋਚ ਦੇ ਮੁਤਾਬਕ ਇਹ ਜਿਹੜਾ ਹੈ ਬਹੁਤ ਮਾੜੀ ਗੱਲ ਹੈ, ਕਿਉਂਕਿ ਚੀਜ਼ ਨੂੰ ਤੁਸੀਂ ਸਸਤਾ ਕਰੋ, ਨਾ ਕਿ ਫਰੀ ਵਾਲੇ ਪਾਸੇ ਨੂੰ ਸਮਾਜ ਨੂੰ ਤੋਰੋ। ਕਿਉਂ? ਕਿਉਂਕਿ ਜੇ ਤੁਸੀਂ ਮੱਛੀ ਫੜਨੀ ਸਿਖਾਓ, ਨਾ ਕਿ ਖਾਣੀ। ਜੇ ਤੁਸੀਂ ਕੰਮ ਰੁਜ਼ਗਾਰ ਪੈਦਾ ਕਰੋ, ਨਾ ਕਿ ਲੋਕਾਂ ਦੇ ਹੱਡਾਂ ਦੇ ਵਿੱਚ ਹਰਾਮ ਤੇ ਆਰਾਮ ਪਾਓ। ਇਹ ਜਿਹੜਾ ਸਾਡੇ ਪੰਜਾਬ ਵਾਸਤੇ ਬੜਾ ਦੁਖਦਾਈ ਹੈ। ਦੂਜੇ ਪਾਸੇ ਦੇਖ ਲਓ ਤੁਸੀਂ, ਐਸਸੀ ਸਮਾਜ ਆ ਸਾਡਾ, ਉਹਨਾਂ ਦੇ ਨਾਂ ਦੇ ਉੱਤੇ ਜਾਅਲੀ ਸਰਟੀਫਿਕੇਟ ਬਣਾ ਕੇ ਲੋਕ ਨੌਕਰੀਆਂ ਪ੍ਰਾਪਤ ਕਰ ਗਏ ਔਰ ਕਿੰਨੇ ਦੇਰ ਤੋਂ ਸੰਘਰਸ਼ ਕਰ ਰਹੇ ਨੇ ਐਸਸੀ ਸਮਾਜ ਦੇ ਸਾਡੇ ਮੋਹਾਲੀ ਬੈਠੇ ਨੇ, ਹੋਰ ਰੋਜ਼ ਅਸੀਂ ਦੇਖਦੇ ਹਾਂ, ਕੋਈ ਸੁਣਵਾਈ ਨਹੀਂ ਹੋ ਰਹੀ। ਪ੍ਰੂਫ ਦੇ ਚੁੱਕੇ ਹੈ ਉਹਨਾਂ ਦੇ ਬਕਾਇਦਾ ਵੀ ਫਲਾਣੀ ਫਲਾਣੀ ਪੋਸਟ ਦੇ ਉੱਤੇ ਫਲਾਣਾ ਫਲਾਣਾ ਬੰਦਾ ਅਪਾਇੰਟਡ ਹੋ ਚੁੱਕਿਆ, ਉਹਨਾਂ ਦੀ ਕਿਉਂ ਨਹੀਂ ਇਨਕੁਆਇਰੀ ਹੋ ਰਹੀ? ਜਾਂ ਇਹ ਸਾਰਿਆਂ ਨਾਲੋਂ ਵੱਧ ਜਿਹੜਾ ਇਹ ਘਪਲਾ ਹੋਇਆ ਐਸਸੀ ਸਮਾਜ ਦਾ ਦੇ ਸਰਟੀਫਿਕੇਟਾਂ ਦਾ, ਸਾਡਾ ਪਟਿਆਲਾ ਉਹਦੇ ਸਭ ਤੋਂ ਵੱਧ ਮੋਹਰੀ ਹੈ ਜ਼ਿਲ੍ਹਾ। ਜਾਂ ਤਾਂ ਇੱਥੇ ਕੋਈ ਨਾ ਕੋਈ ਲੀਡਰ ਦੀ ਸ਼ਹਿ 'ਤੇ ਹੋਏ ਨੇ ਉਹ, ਜਾਂ ਕਿਸੇ ਅਫਸਰ ਦੇ ਸ਼ਹਿ 'ਤੇ ਹੋਏ ਨੇ। ਬਹੁਤ ਮਾੜੀ ਗੱਲ ਹੈ, ਬਹੁਤ ਘਿਨਾਉਣੀ ਗੱਲ ਹੈ। ਮੈਂ ਕਿਸੇ ਸਮਾਜ ਦੀ ਸਪੈਸ਼ਲ ਨਹੀਂ ਗੱਲ ਕਰਦਾ, ਜਿਹੜਾ ਵੀ ਕੋਈ ਗਰੀਬ ਹੈ, ਦੀ ਰੇਖਾ ਤੋਂ ਥੱਲੇ ਹੈ, ਉਹਦਾ ਬੈਨੀਫਿਟ ਹੋਣਾ ਚਾਹੀਦਾ। ਇੱਕ ਪਾਸੇ ਦੇਖੋ ਨਾ, ਚਾਹੇ ਐਸਸੀ ਹੈ ਚਾਹੇ ਜਨਰਲ ਹੈ, ਇੱਕ ਬੰਦਾ ਤਾਂ ਜਨਰਲ ਕੈਟਾਗਰੀ 'ਚ ਉਹਨਾਂ ਨੇ ਸ਼ਾਦੀਆਂ ਵੀ ਕਰ ਲਈਆਂ ਐਸਸੀ ਸਮਾਜ ਵਾਲਿਆਂ ਨੇ, ਔਰ ਕੋਈ ਜੱਟਾਂ ਵੱਲ ਵਿਆਹਿਆ ਗਿਆ, ਕੋਈ ਭਾਪਿਆਂ ਵੱਲ ਵਿਆਹਿਆ ਗਿਆ, ਕੋਈ ਕਿਹਨਾਂ ਵੱਲ ਵਿਆਹਿਆ ਗਿਆ, ਔਰ ਕਈ ਬਹੁਤ ਬਹੁਤ ਉੱਚੇ ਅਹੁਦਿਆਂ 'ਤੇ ਪਹੁੰਚਣ ਤੋਂ ਬਾਅਦ ਅੱਜ ਵੀ ਉਹ ਐਸਸੀ ਸਮਾਜ ਨੂੰ ਲਤਾੜੀ ਜਾ ਰਹੇ ਨੇ, ਐਸਸੀ ਸਮਾਜ ਦਾ ਹੱਕ ਖੋਹੀ ਜਾ ਰਹੇ ਨੇ। ਇਹ ਜਿਹੜੀਆਂ ਗੱਲਾਂ ਨੇ ਬਹੁਤ ਮਾੜੀਆਂ ਗੱਲਾਂ ਨੇ। ਸਾਨੂੰ ਬਰਾਬਰਤਾ ਤਾਂ ਆਊਗੀ ਦੇਸ਼ ਦੇ ਵਿੱਚ, ਸਮਾਜ ਦੇ ਵਿੱਚ, ਜੇ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਤੁਰੀਏ, ਚਾਹੇ ਉਹ ਐਸਸੀ ਸਮਾਜ ਹੈ, ਚਾਹੇ ਉਹ ਓ ਬੀ ਸੀ ਸਮਾਜ ਹੈ, ਭਾਵੇਂ ਉਹ ਜਨਰਲ ਕੈਟਾਗਰੀ ਹੈ, ਭਾਵੇਂ ਉਹ ਕਿਸਾਨ ਹੈ, ਭਾਵੇਂ ਉਹ ਮਜ਼ਦੂਰ ਹੈ। ਅੱਜ ਸਾਰਿਆਂ ਨੂੰ ਸਾਨੂੰ ਉਹਨਾਂ ਵਾਲੇ ਪਾਸੇ ਝਾਤ ਮਾਰਨੀ ਚਾਹੀਦੀ। ਤੀਜਾ, ਇੱਕ ਹੋਰ ਮੈਂ ਭਖਦੇ ਮੁੱਦੇ ਤੇ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ। ਦੇਖੋ ਨਾ, ਅੱਜ ਪੰਜਾਬ ਦੇ ਇੰਨੇ ਹਾਲਾਤ ਬੱਤਰ ਹੋ ਚੁੱਕੇ ਨੇ, ਦਿਨ ਦਿਹਾੜੇ ਗੈਂਗਸਟਰ ਆਉਂਦੇ ਨੇ, ਗੋਲੀਆਂ ਮਾਰਦੇ ਨੇ, ਚਲੇ ਜਾਂਦੇ ਨੇ, ਰੋਜ਼ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਪੁਲਿਸ ਕੋਈ ਕਾਰਵਾਈ ਨਹੀਂ ਉਹਨਾਂ 'ਤੇ ਕਰਦੀ। ਇਹਦਾ ਮਤਲਬ ਪਿੱਛੇ ਕੋਈ ਨਾ ਕੋਈ ਉਹਨਾਂ ਨੂੰ ਸ਼ੈਲਟਰ ਦਿੰਦਾ, ਚਾਹੇ ਕੋਈ ਅਫੀਸਰ ਦਿੰਦਾ ਤੇ ਚਾਹੇ ਕੋਈ ਪੋਲੀਟੀਕਲ ਦਿੰਦਾ। ਕਿਉਂ ਨਹੀਂ ਉਹਨਾਂ 'ਤੇ ਕਾਰਵਾਈ ਕਰਦੇ? ਸਾਰਿਆਂ ਨੂੰ ਪਤਾ ਹੈ ਵੀ ਕਿੱਥੇ ਕਿੱਥੇ ਨਸ਼ਾ ਵਿਕਦਾ, ਪੁਲਿਸ ਦੇ ਨੱਕ ਦੇ ਥੱਲੇ ਨਾਲ ਗੁਆਂਢ 'ਚ ਨਸ਼ੇ ਵਿਕੀ ਜਾਂਦੇ ਨੇ। ਹੈਂ, ਇੱਕ ਪਾਸੇ ਤੁਸੀਂ ਜੇ ਕੋਈ ਨਸ਼ੇ ਦੀ ਗੱਲ ਕਰਦੇ ਆ ਤਾਂ ਕਹਿੰਦੇ ਜੀ ਅਸੀਂ ਫੜ ਰਹੇ ਹਾਂ, ਫਲਾਣਾ ਕਰ ਰਹੇ ਹਾਂ, ਢਿਮਕਾ ਕਰ ਰਹੇ ਹਾਂ। ਇਹ ਗੱਲਾਂ ਕਰਨ ਨਾਲ ਕੋਈ ਫਾਇਦਾ ਨਹੀਂ। ਇੱਕ ਜਾਗਰਤੀ ਸਾਨੂੰ ਕਰਨ ਵਾਸਤੇ ਬਕਾਇਦਾ ਸਾਨੂੰ ਇਹਦੇ ਵਾਸਤੇ ਕੈਂਪ ਲਾਉਣੇ ਚਾਹੀਦੇ ਨੇ। ਬਕਾਇਦਾ ਇੱਕ ਪਿੰਡਾਂ 'ਚ ਜਾ ਕੇ ਸਾਡੇ ਸਾਰਿਆਂ ਦਾ ਵੀ ਫਰਜ਼ ਬਣਦਾ, ਸਮਾਜ ਵਾਲਿਆਂ ਦਾ ਵੀ ਫਰਜ਼ ਬਣਦਾ। ਇਕੱਲਾ ਕਿਸੇ ਪੁਲਿਸ ਵਾਲੇ ਦੇ ਨਾਲ ਵੀ ਨਹੀਂ ਇਹ ਕੰਟਰੋਲ ਕੀਤਾ ਜਾ ਸਕਦਾ, ਨਾ ਹੀ ਇਹ ਪ੍ਰਸ਼ਾਸਨ ਹੀ ਇਕੱਲਾ ਇਹਨੂੰ ਕੰਟਰੋਲ ਕਰ ਸਕਦਾ। ਇਹਦੇ ਵਿੱਚ ਪਿੰਡਾਂ ਦੇ ਵਿੱਚ ਵੀ ਜਿੱਥੇ ਸਾਡਾ ਕੋਈ ਬੱਚਾ ਨਸ਼ਾ ਕਰ ਰਿਹਾ, ਜਿੱਥੇ ਕੋਈ ਤੁਹਾਨੂੰ ਮਾੜਾ ਅਨਸਰ ਨਜ਼ਰ ਆਉਂਦਾ, ਉਹਦੀ ਵੀ ਬਕਾਇਦਾ ਇਤਲਾਹ ਦਿਓ। ਹਾਂ, ਜੇ ਅਫਸਰ ਕੋਈ ਨਹੀਂ ਕਾਰਵਾਈ ਕਰਦਾ ਤਾਂ ਉਹਦੇ ਖਿਲਾਫ ਬਕਾਇਦਾ ਸੰਘਰਸ਼ ਵਿੱਢੋ, ਅਸੀਂ ਉਹਨਾਂ ਦੇ ਨਾਲ ਹੈ। ਦੂਜੇ ਪਾਸੇ ਆ ਸਾਡੇ ਵਿੱਚ ਬੱਚੀਆਂ ਦੇ ਨਾਲ ਬਲਾਤਕਾਰ ਹੋ ਰਹੇ ਨੇ, ਕਿੰਨੀ ਮਾੜੀ ਸ਼ੋਸ਼ਣ ਹੋ ਰਿਹਾ ਸਮਾਜ ਦੇ ਵਿੱਚ, ਲਤਾੜੀਆਂ ਜਾ ਰਹੀਆਂ ਨੇ, ਹੈਂ, ਔਰ ਕੋਈ ਸੁਣਵਾਈ ਨਹੀਂ ਹੁੰਦੀ। ਇਹ ਬੜਾ ਦੁੱਖ ਦਾ ਕਾਰਨ ਹੈ। ਇੱਕ ਪਾਸੇ ਜਦੋਂ ਅਸੀਂ ਦੇਖਦੇ ਹਾਂ ਰੌਂਗਟੇ ਖੜ੍ਹੇ ਹੋ ਜਾਂਦੇ ਨੇ ਔਰ ਜੀ ਕੰਬਦਾ ਵੀ ਕੀ ਬਣੂਗਾ, ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ ਹੈ। ਕਿਉਂਕਿ ਇਸੇ ਕਰਕੇ ਦੁਖੀ ਹੋ ਕੇ ਸਾਡੇ ਨੌਜਵਾਨ ਜਿਹੜੀ ਪੀੜ੍ਹੀ ਹੈ ਵਿਦੇਸ਼ਾਂ ਦੀ ਧਰਤੀ ਵਾਲੇ ਪਾਸੇ ਨੂੰ ਮੂਵ ਕਰ ਰਹੀ ਹੈ। ਅਸੀਂ ਕਹੀ ਤਾਂ ਜਾਂਦੇ ਹਾਂ ਕਿ ਗੋਰੇ ਆਉਣਗੇ ਇੱਥੇ, ਸਾਡੇ ਸੀ ਐਮ ਸਾਹਿਬ ਕਹਿੰਦੇ ਗੋਰੇ ਆਉਣਗੇ ਇੱਥੇ ਕੰਮ ਕਰਨਗੇ, ਫਲਾਣਾ ਕਰਨ, ਕੋਈ ਹੈ ਠੱਲ? ਸਾਰਾ ਸਾਡਾ ਨੌਜਵਾਨ ਪੀੜ੍ਹੀ ਰੋਜ਼ ਜਹਾਜ਼ਾਂ ਦੇ ਜਹਾਜ਼ ਭਰ ਕੇ ਬਾਹਰਲੇ ਮੁਲਕਾਂ ਨੂੰ ਜਾ ਰਹੇ ਨੇ ਨੌਜਵਾਨ ਪੀੜ੍ਹੀ ਦੇ। ਇਹਨਾਂ ਨੂੰ ਜੇ ਅਗਰ ਰੋਕਣਾ ਹੈ, ਪੰਜਾਬ ਨੂੰ ਪ੍ਰਫੁੱਲਤ ਕਰਨਾ ਹੈ, ਤਾਂ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਹੈ, ਤਾਂ ਸਾਨੂੰ ਸਾਰਿਆਂ ਨੂੰ ਇਹਦੇ ਵਾਸਤੇ ਇਕੱਠਾ ਹੋ ਕੇ ਸੰਘਰਸ਼ ਵਿੱਢਣਾ ਪਊਗਾ। ਮੇਰੀ ਤਾਂ ਸਰਕਾਰ ਨੂੰ ਹੱਥ ਜੋੜ ਕੇ ਇੱਕੋ ਹੀ ਬੇਨਤੀ ਹੈ, ਸਰਕਾਰਾਂ ਜਿਹੜੀਆਂ ਹੁੰਦੀਆਂ ਨੇ ਉਹ ਲੋਕਾਂ ਦੇ ਭਲਾਈ ਦੇ ਕੰਮ ਕਰਨ ਵਾਸਤੇ ਹੁੰਦੀਆਂ ਨੇ, ਲੋਕਾਂ ਦੀ ਸੇਵਾ ਦੇ ਵਾਸਤੇ ਚੁਣਦੇ ਹਾਂ ਅਸੀਂ, ਚਾਹੇ ਉਹ ਐਮ ਐਲ ਏ ਨੇ, ਚਾਹੇ ਉਹ ਸਰਪੰਚ ਨੇ, ਚਾਹੇ ਉਹ ਬਲਾਕ ਸੰਮਤੀ ਮੈਂਬਰ ਨੇ, ਚਾਹੇ ਉਹ ਮਿਊਨਿਸਪੈਲਿਟੀ ਦੇ ਵਾਸਤੇ ਜਾਂ ਨਗਰ ਨਿਗਮਾਂ ਵਾਸਤੇ ਅਸੀਂ ਮੈਂਬਰ ਚੁਣਦੇ ਹਾਂ। ਇਹ ਲੋਕਾਂ ਦੀ ਭਲਾਈ ਵਾਸਤੇ ਅਤੇ ਡਿਵੈਲਪਮੈਂਟ ਵਾਸਤੇ, ਤਰੱਕੀ ਵਾਸਤੇ ਆਪਾਂ ਨੁਮਾਇੰਦੇ ਚੁਣਦੇ ਹਾਂ। ਸਾਡਾ ਸਾਰਿਆਂ ਦਾ ਅਖਲਾਕੀ ਮੋਰਲ ਡਿਊਟੀ ਬਣਦੀ ਹੈ ਕਿ ਅਸੀਂ ਆਪਣੇ ਫਰਜ਼ਾਂ ਦੀ ਰਾਖੀ ਰੱਖੀਏ। ਔਰ ਸਰਕਾਰ ਨੂੰ, ਭਗਵੰਤ ਸਿੰਘ ਮਾਨ ਜੀ ਨੂੰ ਵੀ ਮੈਂ ਸਪਸ਼ਟ ਸ਼ਬਦਾਂ 'ਚ ਕਹਿਣਾ, ਤੁਸੀਂ ਆਪਣੀ ਕਮੇਟੀ ਦੇ ਵਿੱਚ ਬੜੇ ਚੈਲੰਜ ਕਰਦੇ ਹੁੰਦੇ ਸੀ ਉਸ ਟਾਈਮ, ਮੌਜੂਦਾ ਸਰਕਾਰਾਂ ਨੂੰ ਜਾਂ ਪੋਲੀਟਿਕਸ ਦੇ ਉੱਤੇ ਬਹੁਤ ਚੈਲੰਜ ਕਰਦੇ ਹੁੰਦੇ ਸੀਗੇ, ਬਹੁਤ ਕੁਝ ਬੋਲਦੇ ਸੀ। ਅੱਜ ਕਿੱਥੇ ਹੈ ਤੁਹਾਡੀ ਉਹ ਸੋਚ? ਤੁਸੀਂ ਤਾਂ ਕਹਿੰਦੇ ਸੀ ਇੱਕ ਮੁੱਖ ਮੰਤਰੀ ਲਾਈਨ 'ਚ ਖੜ੍ਹਾ ਹੋ ਕੇ ਸਿਲੰਡਰ ਲਊਗਾ, ਕੋਈ ਹੂਟਰ ਨਹੀਂ ਵੱਜੂਗਾ। ਕਿੱਥੇ ਗਏ ਤੁਹਾਡੇ ਕਰਨੀ ਤੇ ਕਥਨੀ 'ਚ ਕਿੱਥੇ ਕਿੰਨਾ ਫਰਕ ਪੈ ਗਿਆ? ਮਾਨ ਸਾਹਿਬ, ਕੁਛ ਸੋਚੋ। ਜਿਹੜਾ ਬੰਦਾ ਕਹਿੰਦੇ ਹੁੰਦੇ ਨੇ ਜਨਾਨੀ ਉਹ ਚੰਗੀ ਜਿਹੜੀ ਕੁੱਖ ਦੀ ਚੰਗੀ, ਬੰਦਾ ਉਹ ਚੰਗਾ ਜਿਹੜਾ ਜ਼ਬਾਨ ਦਾ ਪੱਕਾ। ਤੁਸੀਂ ਕੀ ਕਰ ਰਹੇ ਹੋ?
ਕਿੱਧਰ ਨੇ ਤੁਹਾਡੀਆਂ ਜ਼ਬਾਨਾਂ ਤੇ ਕਿੱਧਰ ਨੇ ਤੁਹਾਡੀ ਅਸਲੀਅਤ ਕਿੱਥੇ ਗਈ? ਤੁਸੀਂ ਤਾਂ ਬੜੇ ਅ, ਦਮਗਦੇ ਮਾਰਦੇ ਸੀਗੇ, ਅਸੀਂ ਆਮ ਘਰਾਂ ਦੇ ਮੁੰਡੇ ਆ, ਅਸੀਂ ਆਮ ਘਰਾਂ ਦੇ ਮੁੰਡੇ ਆ। ਇਹ ਆਮ ਘਰਾਂ ਦੇ ਮੁੰਡੇ ਕਿੱਥੇ ਗਏ ਹੁਣ? ਇਹਨਾਂ ਨੂੰ ਤੁਸੀਂ ਆਮ ਘਰਾਂ ਦੇ ਮੁੰਡੇ ਨਹੀਂ, ਤੁਸੀਂ ਤਾਂ ਖਾਸ ਘਰਾਂ ਦੇ ਮੁੰਡੇ ਹੋ ਗਏ ਹੁਣ। ਤੁਸੀਂ ਆਮ ਘਰਾਂ ਦੇ ਮੁੰਡੇ ਨਹੀਂ ਰਹੇ, ਤੁਸੀਂ ਖਾਸ ਘਰਾਂ ਦੇ ਮੁੰਡੇ ਬਣ ਕੇ ਰਹਿ ਗਏ। ਔਰ ਪੰਜਾਬ ਦੀ ਜਵਾਨੀ ਨੂੰ ਅਗਰ ਬਚਾਉਣਾ ਹੈ ਤਾਂ ਅਜੇ ਵੀ ਕੁਝ ਨਹੀਂ ਵਿਗੜਿਆ। ਕੁਝ ਆਪਣੀ ਡਿਊਟੀ ਨੂੰ, ਆਪਣੇ ਅਖਲਾਕੀ ਫਰਜ਼ ਨੂੰ ਸਮਝਦੇ ਹੋਏ ਲੋਕਾਂ ਦੀ ਸੇਵਾ ਕਰੋ। ਇਹਨਾਂ ਹੀ ਸ਼ਬਦਾਂ ਦੇ ਨਾਲ ਇੱਕ ਵਾਰੀ ਤੁਹਾਡੇ ਚੈਨਲ ਦਾ ਮੈਂ ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਦੁਬਾਰਾ ਫਿਰ ਕਰਦਾ।
प्रॉपर्टी बेचने और खरीदने के लिए संपर्क करें फेयर डील प्रॉपर्टीज।